ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਆਪਣੇ ਸੰਧੂ ਫੈਮਿਲੀ ਵਲੌਗ ਦੇ ਵਿੱਚ। ਟਾਈਮ ਹੈ ਜੀ ਸਵੇਰ ਦਾ 4:45 ਹੋ ਗਏ ਨੇ ਤੇ ਆਪਾਂ ਪਸ਼ੂ ਬੰਨ੍ਹ ਤੇ ਚਾਹ ਬਣਾ ਲਈ ਹੈ ਤੇ ਜਿਹੜੇ ਆਪਣੇ ਬੋਰ ਵਾਲੇ ਭਾਈ ਉਹ ਬੋਰ ਕਰ ਰਹੇ ਆ। ਸਾਰੀ ਰਾਤ ਲੱਗੇ ਰਹੇ ਵਿਚਾਰੇ। ਤੇ ਕਿਉਂਕਿ ਜੀ ਇਹਨਾਂ ਦਾ ਵੀ ਸੀਜ਼ਨ ਆ ਹਨਾ, ਇਹਨਾਂ ਨੇ ਕੰਮ ਨਿਬੇੜ ਕੇ ਅੱਗੇ ਜਾਣਾ ਹੁੰਦਾ ਗਾ, ਕਿਸੇ ਹੋਰ ਦੀ ਸਾਈ ਫੜੀ ਹੁੰਦੀ ਹੈ। ਤੇ ਪਸ਼ੂ ਜਿਹੜੇ ਆਪਾਂ ਬੰਨ੍ਹ ਦਿੱਤੇ, ਖਾ ਰਹੇ ਆ ਪੱਠੇ। ਪੱਠੇ ਖਾ ਰਹੀਆਂ ਮੱਝਾਂ ਆਪਣੀਆਂ। ਤੇ ਸਵੇਰ ਦੇ 4:45 ਹੋਏ ਜੀ ਹਜੇ। ਤੁਹਾਨੂੰ ਦਿਖਾਉਂਦੇ ਆ ਬਾਹਰ ਬਾਈ ਵਰਗੇ ਬੋਰ ਕਰਦੇ, ਸੁਬਾਹ ਦਾ ਟਾਈਮ ਆ। ਬਾਈ ਵਰਗੇ ਬੋਰ ਕਰੀ ਜਾਂਦੇ ਆ ਜੀ। ਟਾਈਮ ਹੈ ਜੀ ਜਿਹੜਾ ਸਵੇਰੇ 4:45 ਦਾ ਹੀ ਹੈਗਾ। ਤੇ ਸਾਰੇ ਆਪਾਂ ਪਸ਼ੂ ਬੰਨ੍ਹ ਦਿੱਤੇ ਆ। ਤੇ ਹੁਣ ਆਪਾਂ ਚਾਹ ਪੀਣੀ ਆ। ਚਾਹ ਪੀ ਕੇ ਆਪਾਂ ਕੱਢਾਂਗੇ ਧਾਰਾਂ। ਉਸ ਤੋਂ ਬਾਅਦ ਬੱਚਿਆਂ ਦਾ ਟਾਈਮ ਹੋ ਜਾਂਦਾ ਜੀ। ਚਲੋ ਜੀ, ਆਪਾਂ ਚਾਹ ਪੀ ਲਈਏ ਪਹਿਲਾਂ। ਟਾਈਮ ਜੀ 5 ਵੱਜ ਗਏ ਨੇ ਤੇ ਦੇਖੋ ਹੁਣ ਦਿਨ ਚੜ੍ਹ ਗਿਆ। ਤੇ ਹੁਣ ਨਾ ਆਪਾਂ ਧਾਰਾਂ ਕੱਢ ਲੈਂਦੇ ਆ, ਉਸ ਤੋਂ ਬਾਅਦ ਬੱਚਿਆਂ ਦੀ ਕਰਾਂਗੇ ਤਿਆਰੀ।
ਹਾਂਜੀ, ਬੱਚੇ ਸਕੂਲ ਚਲੇ ਗਏ ਤੇ ਆਪਾਂ ਪੀ ਰਹੇ ਹਾਂ ਚਾਹ। ਚਾਹ ਆਪਣੀ ਬਣ ਗਈ ਹੈ। ਚਾਹ ਆਪਣੀ ਬਣ ਗਈ, ਉਬਾਲਾ ਆਈ ਜਾਂਦਾ ਤੇ ਦਿੰਦੇ ਆਪਾਂ ਗਾਈਆਂ ਨੂੰ ਬਾਹਰਲੇ ਨੂੰ ਚਾਹ। ਬਾਹਰਲੇ ਗਾਈਆਂ ਨੂੰ ਦਿੰਦੇ ਚਾਹ ਆਪਾਂ, ਫਿਰ ਆਪਾਂ ਪੀਵਾਂਗੇ।
ਹਾਂਜੀ, ਟਾਈਮ ਹੋ ਗਿਆ ਜੀ, 11 ਵੱਜ ਗਏ ਨੇ ਤੇ ਆਪਾਂ ਰੋਟੀ ਪਾਣੀ ਖਵਾਤਾ ਸੀਗਾ ਆਪਣੇ ਜਿਹੜੇ ਬਾਈ ਹੈਗੇ ਬੋਰ ਵਾਲੇ, ਤੇ ਹੁਣ ਆਪਾਂ ਉਹਨਾਂ ਨੂੰ ਦੇ ਕੇ ਆਏ ਜੀ ਚਾਹ। ਤੇ ਹੁਣ ਆਪਾਂ ਥੋੜ੍ਹਾ ਟਾਈਮ ਕਰਾਂਗੇ ਰੈਸਟ। ਤੇ ਜੀ ਕੰਮ ਵੱਧ ਜਾਂਦਾ ਹੈ ਨਾ ਥੋੜ੍ਹੇ ਥੋੜ੍ਹੇ ਨਾਲ, ਤੇ ਕੋਈ ਪਤਾ ਨਹੀਂ ਲੱਗਦਾ ਵੀ ਕਦੋਂ ਕੀ ਹੋ ਜਾਣਾ ਗਾ। ਇਸ ਲਈ ਆਪਣਾ ਚੰਗਾ ਭਲਾ ਹੈ ਨਾ ਬਹੁਤ ਵਧੀਆ ਬੋਰ ਚੱਲਦਾ ਸੀਗਾ, ਤੇ ਜਿਹੜਾ ਆਪਣਾ ਖਰਾਬ ਹੋਇਆ ਗਾ, ਤੇ ਜਿੱਦੇ ਆਪਾਂ ਹਾੜੀ ਵੱਢਣ ਲੱਗੇ ਹੋਣ, ਉਹ ਤੋਂ 5-7 ਕੁ ਦਿਨ ਪਹਿਲਾਂ ਹੀ ਵੀ ਬਰੇਤੀ ਆਉਣ ਲੱਗ ਗਈ ਸੀ ਇੱਕਦਮ ਹੀ। ਵਧੀਆ ਚੱਲਦਾ ਸੀ ਬੋਰ ਆਪਣਾ, ਪਹਿਲਾਂ ਬਹੁਤ ਵਧੀਆ ਹੀ ਚੱਲਦਾ ਸੀ, ਤੇ ਇੱਕਦਮ ਹੀ ਹੈ ਨਾ ਜੀ ਬਰੇਤੀ ਆਉਣ ਲੱਗ ਗਈ ਸੀਗੀ ਬੋਰ ਦੇ ਵਿੱਚ, ਤੇ ਐਡਾ ਵੱਡਾ ਨੁਕਸਾਨ ਹੈ ਨਾ ਵੀ ਔਖਾ ਹੈਗਾ। ਆਪਾਂ ਥੋੜ੍ਹੇ ਥੋੜ੍ਹੇ ਨਾਲ ਕਰਕੇ ਨਾ ਆਪਾਂ ਸੋਚਦੇ ਹਾਂ ਵੀ ਆਹ ਕੰਮ ਕਰਾਂਗੇ, ਆਪਾਂ ਆਹ ਕੰਮ ਕਰਾਂਗੇ, ਪਰ ਇਹ ਕੋਈ ਪਤਾ ਨਹੀਂ ਹੈ ਨਾ ਕਦੋਂ ਕਿਹੜਾ ਨੁਕਸਾਨ ਹੋ ਜਾਣਾ ਗਾ। ਤੇ ਹੁਣ ਆਪਾਂ ਨੂੰ ਐਨ ਟਾਈਮ 'ਤੇ ਹੈ ਨਾ ਜਿਹੜਾ ਜੀ ਬੋਰ ਕਰਨਾ ਪੈ ਗਿਆ।
ਤੇ ਹਜੇ ਵੀ ਜੀ ਵਾਹਿਗੁਰੂ ਭਲੀ ਕਰਨ ਹੈ ਨਾ, ਤੇ ਆਪਣਾ ਸੁੱਖ ਸ਼ਾਂਤੀ ਨਾਲ ਜਿਹੜਾ ਹੈਗਾ ਬੋਰ ਹੋ ਜਾਵੇ ਦੂਜਾ ਆਪਣੀ ਜੀਰੀ ਤੋਂ ਪਹਿਲਾਂ ਪਹਿਲਾਂ। ਤੇ ਜੀ ਆਪਣਾ ਹਾੜ੍ਹੀ ਤੋਂ ਪਹਿਲਾਂ ਹੈ ਨਾ ਬੋਰ ਖੜ੍ਹ ਗਿਆ ਸੀਗਾ। ਤੇ ਗੱਲ ਕਰ ਆਪਣੇ ਜਿਹੜਾ ਘਰੇ ਹੈ ਨਾ ਛੋਟਾ ਹੈਗਾ ਬੋਰ, ਪਾਣੀ ਦਾ ਉਹ ਤੋਂ ਸਰ ਜਾਂਦਾ ਨਹੀਂ, ਆਪਣੇ ਪਸ਼ੂਆਂ ਦਾ ਬਹੁਤ ਔਖਾ ਹੋ ਜਾਂਦਾ। ਤੇ ਹੁਣ ਆਪਾਂ ਉਹ ਜਿਹੜਾ ਛੋਟਾ ਬੋਰ ਉਹਦਾ ਹੀ ਪਾਣੀ ਵਰਤਦੇ ਹਾਂ। ਤੇ ਜਿਹੜੀ ਆਪਣੀ ਫਸਲ ਆ ਪੱਠੇ ਆ ਨਾ, ਉਹ ਆਪਣੇ ਚਾਚਾ ਜੀ ਕੀ ਹੈਗੀ ਮੋਟਰ, ਉਹਨਾਂ ਦੇ ਲਾ ਲੈਂਦੇ ਹੁੰਦੇ ਹੈਗੇ ਇਕੱਲੇ ਪੱਠਿਆਂ ਨੂੰ, ਕਿਉਂਕਿ ਹੈ ਨਾ ਵੀ ਹੁਣ ਜੀਰੀ ਵੇਲੇ ਨਹੀਂ ਸਰਨਾ ਗਾ ਨਾ, ਹੁਣ ਤਾਂ ਸਰ ਜਾਂਦਾ ਹੈਗਾ, ਫਿਰ ਜੀਰੀ ਵੇਲੇ ਨਹੀਂ ਸਰਨਾ ਹੈਗਾ ਗਾ। ਤੇ ਇਸ ਲਈ ਹੈ ਨਾ ਆਪਣਾ ਵੀ ਮੋਟਰ ਦਾ ਤਾਂ ਔਖਾ ਹੀ ਹੈ ਨਾ। ਤੇ ਹੁਣ ਆਪਣਾ ਜੀ ਬੋਰ ਆ ਹੈ ਨਾ, ਵਾਹਿਗੁਰੂ ਕਿਰਪਾ ਨਾਲ ਆਪਣੇ ਬੋਰ ਕੱਲ੍ਹ ਕਰਨ ਲੱਗੇ ਸੀਗੇ ਤੇ ਅੱਜ ਆਪਣੇ ਦੂਜਾ ਦਿਨ ਹੋ ਗਿਆ ਬੋਰ ਨੂੰ। ਤੇ ਆਪਾਂ ਹੋਰ ਜੀ ਆਪਾਂ ਸਾਰੇ ਹੁਣ ਆਪਾਂ ਨੂੰ ਥੋੜ੍ਹਾ ਜਲਦੀ ਉੱਠਣਾ ਪੈਂਦਾ, ਰਾਤ ਵੀ ਸਾਰੀ ਰਾਤ ਹੈ ਨਾ ਇਹ ਬੋਰ ਕਰੀ ਗਏ ਬਾਈ ਵਰਗੇ। ਤੇ ਹੁਣ ਜਲਦੀ ਉੱਠਣ ਦਾ ਕਰਕੇ ਹੈ ਨਾ ਸਵੇਰੇ ਤੇ ਵੀ ਸਾਰੇ ਕੰਮ ਫਿਰ ਆਪਾਂ ਨੂੰ ਜਲਦੀ ਕਰਨੇ ਪੈਂਦੇ, ਕਿਉਂ ਰੋਟੀ ਪਾਣੀ ਦਾ ਹੋ ਜਾਂਦਾ ਗਾ ਇਹਨਾਂ ਦਾ, ਤੇ ਸੁਬਾਹ ਦਾ ਵੀ ਹੋ ਜਾਂਦਾ ਤੇ ਦੁਪਹਿਰ ਦਾ ਹੋ ਜਾਂਦਾ, ਫਿਰ ਸ਼ਾਮ ਦਾ ਵੀ ਹੋ ਜਾਂਦਾ, ਰਾਤ ਨੂੰ ਵੀ ਲੱਗਦੇ ਹੈਗੇ। 2 ਦਿਨ ਹੋ ਗਏ ਜੀ ਅੱਜ ਆਪਣੇ ਬੋਰ ਨੂੰ ਕਰਦਿਆਂ ਨੂੰ। ਤੇ ਇਸ ਲਈ ਹੈ ਨਾ ਕੰਮ ਥੋੜ੍ਹੇ ਥੋੜ੍ਹੇ ਨਾਲ ਵੱਧ ਜਾਂਦਾ ਗਾ, ਉੱਧਰ ਬੱਚਿਆਂ ਦਾ ਹੋ ਜਾਂਦਾ ਹੈ ਨਾ, ਸਕੂਲ ਜਾਣ ਦਾ ਹੋ ਜਾਂਦਾ ਗਾ, ਤੇ ਫਿਰ ਤੁਹਾਨੂੰ ਪਤਾ ਹੀ ਆ ਪਸ਼ੂਆਂ ਦਾ ਆਪਣਾ ਨਾਲ ਹੋ ਜਾਂਦਾ ਹੈਗਾ। ਤੇ ਆ ਪਸ਼ੂਆਂ ਦਾ ਵੀ ਆਪਾਂ ਆਪ ਹੀ ਕਰਦੇ ਹਾਂ ਨਾ ਸਾਰਾ ਕੰਮ। ਤੇ ਇਹਨਾਂ ਥੋੜ੍ਹੇ ਥੋੜ੍ਹੇ ਨਾਲ ਜੀ ਕੰਮ ਰੋਜ਼ ਵੱਧ ਜਾਂਦਾ। ਤੇ ਜਿਹੜੀ ਆਪਣੀ ਕਣਕ ਕੋਠੇ 'ਤੇ ਸੁੱਕਣੀ ਪਈ ਸੀ ਅੱਜ ਉਹ ਚੱਕ ਕੇ ਲਿਆਵਾਂਗੇ ਜੀ ਆਪਾਂ, ਤੇ ਦਾਣੇ ਵਾਲੀ, ਤੇ ਅੱਜ ਉਹ ਗੱਟਿਆਂ ਦੇ ਵਿੱਚ ਪਾ ਲਾਂਗੇ। ਤੇ ਹੁਣ ਆਪਾਂ ਦੁਪਹਿਰ ਨੂੰ ਬਣਾਵਾਂਗੇ ਜੀ, ਅੰਬਰਤੀ ਬਣਾ ਲਾਂਗੇ। ਤੇ ਕੱਲ੍ਹ ਸਬਜ਼ੀ ਬਣਾ ਲਈ ਸੀਗੀ ਤੇ ਅੱਜ ਅੰਬਰਤੀ ਬਣਾ ਲਾਂਗੇ। ਤੇ ਉਸ ਤੋਂ ਬਾਅਦ ਜੀ ਸ਼ਾਮ ਨੂੰ ਆਪਾਂ ਛੋਲੇ ਭਿਉਂਤੇ ਹੋਏ ਨੇ ਸਵੇਰ ਦੇ, ਉਹ ਬਣਾਵਾਂਗੇ। ਤੇ ਜੇ ਦੁਪਹਿਰ ਦੀ ਰੋਟੀ ਫੇਰ ਉਹਨਾਂ ਨੂੰ ਨਾ ਬਾਈ ਵਰਗਿਆਂ ਨੂੰ ਬਣਾਉਣੀ ਹੈਗੀ। ਤੇ ਵੀ ਕੋਈ ਨਾ ਕੋਈ ਊਂ ਆ ਜਾਂਦਾ ਜੀ ਹੈ ਨਾ, ਕੰਮ ਥੋੜ੍ਹੇ ਥੋੜ੍ਹੇ ਨਾਲ ਬਹੁਤ ਜ਼ਿਆਦਾ ਹੋ ਜਾਂਦਾ। ਫਿਰ ਵੀ ਹੁਣ ਤਾਂ ਜੀ ਗਰਮੀ ਦਾ ਕਰਕੇ ਹੈ ਨਾ ਪਾਣੀ ਦਾ ਹੀ ਕੰਮ ਵੱਧ ਜਾਂਦਾ ਗਾ। ਆਪਾਂ ਠੰਡਾ ਪਾਣੀ ਕੈਂਪਰ ਥੋੜ੍ਹੀ ਦੇਰ ਬਾਅਦ ਹੈ ਨਾ ਖਾਲੀ ਹੋ ਜਾਂਦੇ ਆ, ਤੇ ਬਾਕੀ ਕੁਛ ਆਪ ਹੈ ਨਾ ਪੀਨੇ ਕਰਦੇ ਆ, ਤੇ ਬਰਫ਼ ਤੇ ਪਾਣੀ ਨਹੀਂ ਲੋਟ ਆਉਂਦਾ ਹੈਗਾ ਇਸ ਲਈ ਹੈ ਨਾ। ਤੇ ਹੋ ਗਿਆ ਜੀ ਟਾਈਮ, ਹਾਂਜੀ ਟਾਈਮ ਹੋ ਗਿਆ ਦੁਪਹਿਰ ਦਾ। ਤੇ ਆਪਾਂ ਬਾਈ ਵਰਗਿਆਂ ਨੂੰ ਫੜਾ ਦਿੱਤੀ ਰੋਟੀ ਤੇ ਚਾਹ ਰੋਟੀ ਫੜਾ ਦਿੱਤੀ ਆ। ਤੇ ਹੁਣ ਆਪਾਂ ਜੀ ਬਣਾਵਾਂਗੇ ਕਾਲੇ ਛੋਲਿਆਂ ਦੀ ਸਬਜ਼ੀ। ਤੇ ਉਬਾਲਣੇ ਦੇਖੋ ਸਵੇਰ ਦੇ ਮੇਰੇ ਭਿਉਂ ਕੇ ਰੱਖੇ ਹੋਏ ਸੀਗੇ, ਤੇ ਹੁਣ ਧਰੇ ਉਬਾਲਣੇ। ਤੇ ਜੀ ਇਸ ਟਾਈਮ ਨਾ ਆਪਣੇ ਇੱਥੇ ਧੁੱਪ ਬਹੁਤ ਜ਼ਿਆਦਾ ਆ ਜਾਂਦੀ ਆ, 1 ਵਜੇ ਤੋਂ ਬਾਅਦ ਨਾ ਧੁੱਪ ਆ ਜਾਂਦੀ ਹੈਗੀ। ਤੇ ਇਸ ਲਈ ਨਾ ਇੱਥੇ ਕੰਮ ਕਰਨਾ ਮੁਸ਼ਕਲ ਹੋ ਜਾਂਦਾ ਹੈਗਾ ਇਹਦੇ ਆਪਣਾ ਇੱਧਰ। ਤੇ ਇਸ ਲਈ ਨਾ ਥੋੜ੍ਹਾ ਸ਼ਾਮ ਨੂੰ ਆਪਾਂ ਥੋੜ੍ਹਾ ਇੱਕ ਲੇਟ ਹੀ ਸਬਜ਼ੀ ਪਾਣੀ ਬਣਾਉਂਦੇ ਹੁੰਦੇ ਹਾਂ। ਤੇ 5 ਵਜੇ ਧਾਰਾਂ ਚੋ ਕੇ ਨਾ ਉਸ ਤੋਂ ਬਾਅਦ ਆਪਾਂ ਸਬਜ਼ੀ ਬਣਾ ਲੈਂਦੇ ਹੁੰਦੇ ਹਾਂ, ਕਿਉਂਕਿ ਧੁੱਪ ਜ਼ਿਆਦਾ ਬਹੁਤ ਜ਼ਿਆਦਾ ਹੋਣ ਦੇ ਕਾਰਨ ਨਾ ਇੱਥੇ ਨਾ ਖੜ੍ਹਿਆ ਵੀ ਨਹੀਂ ਜਾਂਦਾ, ਕਿਉਂਕਿ ਸੇਕ ਬਹੁਤ ਜ਼ਿਆਦਾ ਆਉਂਦਾ ਇੱਧਰਲੀ ਸਾਈਡ ਤੋਂ, ਸੂਰਜ ਆ ਜਾਂਦਾ ਸਿੱਧਾ।
ਤੇ ਇਸ ਲਈ ਹੈ ਨਾ ਹੁਣ ਆਪਾਂ ਛੋਲੇ ਉਬਾਲ ਲਏ ਨੇ ਤੇ ਉਸ ਤੋਂ ਬਾਅਦ ਆਪਾਂ ਆਲੂ ਉਬਾਲ ਕੇ ਹੈ ਨਾ ਤੇ ਮਸਾਲਾ ਆਪਾਂ ਕੁੱਟ ਕੇ ਸਬਜ਼ੀ ਬਣਾਵਾਂਗੇ। ਤੇ ਜੀ ਹੁਣ ਆਪਾਂ ਧਾਰਾਂ ਦੀ ਬਸ ਤਿਆਰੀ ਹੈ। ਥੋੜ੍ਹੇ ਟਾਈਮ ਨੂੰ, 3:30 ਹੋ ਗਏ ਨੇ, ਪਾਣੀ ਪਿਆ ਰਹੇ ਨੇ। ਪਾਣੀ ਪਿਆ ਕੇ ਹੈ ਨਾ ਉਸ ਤੋਂ ਬਾਅਦ ਆਪਾਂ ਧਾਰਾਂ ਕੱਢਾਂਗੇ। ਤੇ ਨਾਲੇ ਆਪਾਂ ਨਾ ਉਹ ਬੋਰ ਦੇ ਵਿੱਚ ਜਿਹੜੀ ਪਾਂਡੋ ਨਿਕਲੀ ਆ ਹੈ ਨਾ, ਉਹ ਆਪਾਂ ਬਾਈ ਵਰਗੇ ਨੂੰ ਕਹਿੰਦੇ ਹਾਂ ਜੀ ਇੱਕ ਸਾਈਡ 'ਤੇ ਰੱਖ ਦੇਣਗੇ, ਤੇ ਉਹ ਨਾ ਆਪਣੇ ਚੁੱਲ੍ਹਿਆਂ ਲਈ ਵਧੀਆ ਹੈ ਨਾ। ਤੁਹਾਨੂੰ ਪਤਾ ਹੀ ਹੈ ਚੁੱਲ੍ਹਿਆਂ 'ਤੇ ਲਾਉਂਦੇ ਹੁੰਦੇ ਹਾਂ ਆਪਾਂ, ਚੁੱਲ੍ਹਿਆਂ ਵਾਸਤੇ ਵਧੀਆ ਹੈ ਨਾ। ਉਹ ਆਪਣੀ ਜਿਹੜੀ ਮਿੱਟੀ ਹੈ ਵਿੱਚੋਂ ਨਿਕਲ ਗਈ ਹੈ ਪਾਂਡੋ ਮਿੱਟੀ, ਤੇ ਉਹ ਆਪਾਂ ਬਾਈ ਨੂੰ ਕਹਿ ਕੇ ਉਹ ਰਖਵਾ ਲਾਂਗੇ। ਫਿਰ ਆਪਾਂ ਚੁੱਲ੍ਹੇ 'ਤੇ ਲਾਉਣ ਨੂੰ ਆਸਾਨੀ ਹੋ ਜਾਂਦੀ, ਨਾ ਤਾਂ ਪੋਚਾ ਤੇ ਨਾਲੇ ਆਪਣੀ ਜਿਹੜੀ ਮਿੱਟੀ ਹੁੰਦੀ ਹੈ ਉਹ ਬਹੁਤ ਹੀ ਵਧੀਆ ਨਿਕਲਦੀ ਹੈ ਇਹਦੇ ਵਿੱਚ ਬੋਰ 'ਚ। ਤੇ ਉਹ ਆਪਾਂ ਬਾਈ ਨੂੰ ਕਹਾਂਗੇ ਵੀ ਬਾਈ ਜੀ ਇੱਕ ਸਾਈਡ 'ਤੇ ਨਾ ਰੱਖ ਦਿਓ ਸਾਡੇ ਵਾਸਤੇ। ਤੇ ਹੁਣ ਬਸ ਨਿਕਲੇ ਆਉਂਦੀਆਂ ਆਹ ਕਰਨ ਵਾਲਾ ਹਰ ਰੋਜ਼ ਦੇ ਨਾਲ ਕੰਮ ਨਹੀਂ ਉਹ, ਤੇ ਛੋਟੇ ਛੋਟੇ ਕੰਮ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਤੇ ਸ਼ਾਮ ਨੂੰ ਹੈ ਨਾ 1-1:30 ਵਜੇ ਤੋਂ ਲੈ ਕੇ ਹੈ ਨਾ 2 ਵਜੇ ਲੱਗ ਜਾਂਦੇ ਆ ਵੈਸੇ ਆਪਾਂ। ਚਲ ਹੁਣ ਇਹਨਾਂ ਦਾ ਕਰਕੇ, ਬੋਰ ਵਾਲਿਆਂ ਦਾ ਕਰਕੇ, ਬਾਈਆਂ ਦਾ ਕਰਕੇ ਆਪਾਂ 1:30 ਵਜੇ, 1-1:30 ਵਜੇ ਲੱਗ ਜਾਂਦੇ ਹਾਂ। ਤੇ ਉਸ ਤੋਂ ਬਾਅਦ ਹੈ ਨਾ ਜੀ ਆਪਾਂ ਉਸ ਤੋਂ ਬਾਅਦ ਤਾਂ ਕੰਮ ਲੋਟ ਨਹੀਂ ਆਉਂਦਾ ਜੀ। ਛੋਟੇ ਛੋਟੇ ਕੰਮ ਵਾਧੂ ਹੋ ਜਾਂਦੇ ਨੇ, ਸਬਜ਼ੀ ਬਣਾਉਣੀ, ਕੱਟਣੀ, ਚਾਹ ਪਾਣੀ ਕਰਨਾ, ਰੋਟੀ ਬੱਚਿਆਂ ਨੂੰ ਹੈ ਨਾ, ਸਕੂਲ ਤੋਂ ਆ ਜਾਂਦੇ ਨੇਗੇ, ਫਿਰ ਪਸ਼ੂਆਂ ਦਾ ਕੰਮ ਹੋ ਜਾਂਦਾ ਜੀ ਵਿੱਚ ਨਾਲ। ਇਕੱਲੇ ਜਿਹੜਾ ਹੈਲਪਰ ਆਪਣਾ ਉਸ ਤੋਂ ਨਹੀਂ ਲੋਟ ਆਉਂਦੇ ਜੀ ਹੈ ਨਾ। ਦੋ ਪਾਸੇ ਫਾਰਮ ਆਗੇ, ਮੱਝਾਂ ਦਾ ਵੀ ਤੇ ਗਾਵਾਂ ਦਾ ਵੀ। ਤੇ ਜੇ ਹੁਣ ਇਕੱਲਾ ਬੰਦਾ ਹੈ ਨਾ ਪਾਣੀ ਪਿਆਊਗਾ ਜਾਂ ਕੋਈ ਪੱਠੇ ਪਾਊਗਾ, ਸੰਨੀਆਂ ਦਾ ਟਾਈਮ ਆ ਹੁਣ, ਆਪਣੇ ਹਰਾ ਜਿਹੜਾ ਉਹ ਮੁੱਕਿਆ ਹੋਇਆ, ਹੁਣ ਤੋੜਾ ਹੋਇਆ ਪਿਆ ਪਿਆ ਹੈਗਾ ਹਰੇ ਦਾ। ਤੇ ਹੁਣ ਜੇ ਹਰਾ ਹੁੰਦਾ ਹੈ ਨਾ ਫਿਰ ਵੀ ਹਰਾ ਲਾ ਕੇ ਇੱਕ ਥਾਂ ਰੱਖ ਦਿੰਦਾ, ਚੱਕ ਕੇ ਸੁੱਟ ਲੈਂਦਾ। ਹੁਣ ਪਹਿਲਾਂ ਤੂੜੀ ਪਾਉਣੀ ਪੈਂਦੀ ਹੈ ਜੀ, ਫਿਰ ਹੈ ਨਾ ਤੁਹਾਡੇ ਸਾਹਮਣੇ ਫਿਰ ਖਲ ਰਲਾਉਂਦੇ ਹਾਂ, ਤੇ ਉਸ ਤੋਂ ਬਾਅਦ ਜੀ ਆਪਾਂ ਫਿਰ ਦਾਣਾ ਫੂਡ ਪਾਉਂਦੇ ਆਂਗੇ। ਤੇ ਦੋ ਤਰ੍ਹਾਂ ਦੋ ਵਾਰਾਂ ਸੰਨੀ ਰਲ ਜਾਂਦੀ ਹੈ ਜੀ ਹੈ ਨਾ, ਦੋ ਵਾਰਾਂ ਦਾ ਕੰਮ ਹੋ ਜਾਂਦਾ। ਫਿਰ ਇਕੱਲੇ ਬੰਦੇ ਤੋਂ ਇੰਨਾ ਕੰਮ ਲੋਟ ਨਹੀਂ ਆਉਂਦਾ ਜੀ, ਫਿਰ ਹੈ ਨਾ ਅਸੀਂ ਆਪ ਨਾਲ ਕਰਵਾਉਂਦੇ ਹਾਂ। ਤੇ ਇਸ ਲਈ ਹੈ ਨਾ ਘੰਟਾ ਡੇਢ ਘੰਟਾ ਇਸ ਵੇਲੇ ਜਿਹੜਾ ਦੁਪਹਿਰ ਦਾ ਹੁੰਦਾ ਉਹ ਪਸ਼ੂਆਂ ਵਿੱਚ ਚਲਿਆ ਜਾਂਦਾ, ਉੱਧਰੋਂ ਸਵੇਰੇ ਪਸ਼ੂਆਂ ਦੇ ਵਿੱਚ ਚਲਿਆ ਜਾਂਦਾ, ਤੇ ਉੱਧਰੋਂ ਸ਼ਾਮ ਨੂੰ ਹੁਣ ਸੰਨੀਆਂ ਰਲਾ ਕੇ ਰੱਖਦੇ ਹਾਂ ਜੀ ਹੈ ਨਾ। ਤੇ ਕਿਤੇ ਹਰਾ ਪਾ ਕੇ ਰੱਖ ਦਿੰਦੇ ਹੁੰਦੇ ਹਾਂ, ਤੇ ਹੁਣ ਫਿਰ ਸੰਨੀਆਂ ਰਲਾ ਕੇ ਰੱਖ ਦਿੰਦੇ ਹੁੰਦੇ ਹਾਂ, ਸਵੇਰੇ ਫਿਰ ਬੰਨੀਆਂ ਜਾਂਦੀਆਂ। ਜੇ ਆਪਾਂ ਹੁਣ ਸਵੇਰੇ ਜੀ ਪੱਠੇ ਰਲਾ ਕੇ ਰੱਖਾਂਗੇ, ਫਿਰ ਦਿਨ ਚੜ੍ਹ ਜਾਂਦਾ ਹੈਗਾ, ਟਾਈਮ ਬਹੁਤ ਹੈ ਨਾ। ਹਾਂਜੀ, ਜਿਹੜੀ ਨਾ ਸਬਜ਼ੀ ਮੈਂ ਆਲੂ ਉਬਾਲ ਕੇ ਬਣਾਉਂਦੀ ਹੁੰਦੀ ਹਾਂ, ਨਹੀਂ ਉਹ ਥੋੜ੍ਹੇ ਜਿਹੇ ਨਾ ਖੜਮੇ ਜਿਹੇ ਰਹਿੰਦੀ ਹੈਗੀ। ਜੇ ਆਪਾਂ ਚੀਰ ਕੇ ਬਣਾ ਲੈਂਦੇ ਹਾਂ। ਹੁਣ ਨਾ ਆਲੂ ਵੀ ਉਹੋ ਜਿਹੇ ਹੈ ਨਹੀਂ ਗੇ ਜੀ, ਆਲੂ ਥੋੜ੍ਹੇ ਜਿਹੇ ਨਾ ਪੱਕਦੇ ਘੱਟ ਹੈਗੇ ਤੇ ਉਹ ਨਾ ਦੁੱਧ ਨੂੰ ਚੁੰਗਦੇ ਨਹੀਂ, ਕਰੜੇ ਜਿਹੇ ਰਹਿੰਦੇ ਹੈਗੇ। ਇਸ ਲਈ ਨਾ ਮੈਂ ਉਬਾਲ ਕੇ ਬਣਾਉਂਦੀ ਹੁੰਦੀ ਹਾਂ, ਫਿਰ ਬੱਚੇ ਨਾ ਖਾਂਦੇ ਨਹੀਂ ਹੈਗੇ, ਫਿਰ ਉਹ ਜਿਹੜੀ ਸਬਜ਼ੀ ਉਹ ਰਲਦੀ ਨਹੀਂ ਹੈਗੀ ਗੀ। ਤੇ ਜਦੋਂ ਆਪਾਂ ਉਬਾਲ ਲੈਂਦੇ ਹਾਂ ਨਾ, ਸਬਜ਼ੀ ਬਹੁਤ ਵਧੀਆ ਬਣਦੀ ਹੈ, ਨਾ ਤਾਂ ਜੀ ਤਰੀ ਸੰਘਣੀ ਬਣ ਜਾਂਦੀ ਹੈ ਤੇ ਨਾਲੇ ਵੈਸੇ ਵੀ ਹੈ ਨਾ ਘੁਲ ਜੇ ਜਾਂਦੀ ਹੈ, ਤੇ ਨਹੀਂ ਉਹ ਖੜਮੀ ਜਿਹੀ ਨਾ ਪਤਲੀ ਜਿਹੀ ਤਰੀ ਰਹਿੰਦੀ ਹੈ। ਇਸ ਲਈ ਮੈਂ ਜਦੋਂ ਬਣਾਉਂਦੀ ਹੁੰਦੀ ਹਾਂ, ਉਬਾਲ ਕੇ ਬਣਾਉਂਦੀ ਹੁੰਦੀ ਹਾਂ।
ਚਲੋ ਜੀ, ਆਪਾਂ ਤੜਕਾ ਹਨਾ ਛਿੱਲ ਲਿਆ ਗਾ ਤੇ ਲਾਵਾਂਗੇ ਆਪਾਂ, ਕੁੱਟ ਕੇ ਲਾਵਾਂਗੇ ਤੜਕੇ ਨੂੰ। ਤੇ ਸਬਜ਼ੀ, ਹਾਂਜੀ, ਧਾਰਾਂ ਕੱਢ ਕੇ ਹਨਾ ਆਪਾਂ ਸਬਜ਼ੀ ਬਣਾ ਲਈ ਸੀ। ਸਬਜ਼ੀ ਬਣਾ ਕੇ ਦੁੱਧ ਪਾ ਸਾਂਭ ਕੇ ਤੇ ਉਸ ਤੋਂ ਬਾਅਦ ਜੀ ਆਪਾਂ ਸੰਨੀਆਂ ਜਿਹੜੀਆਂ ਸਵੇਰ ਵਾਲੀਆਂ ਉਹ ਪਾ ਦਿੱਤੀਆਂ ਸੀਗੀਆਂ ਤੇ ਪਸ਼ੂ ਕੱਢ ਦਿੱਤੇ ਸੀਗੇ ਬਾਹਰ। ਤੇ ਹੁਣ ਆਪਾਂ ਆਹ ਛਕਦੇ ਹਾਂ ਜੀ ਪ੍ਰਸ਼ਾਦਾ, ਨਾ ਆਪਾਂ ਛਕ ਲੈਣੇ, ਨਾ ਬੱਚੇ ਛਕ ਲੈਣਗੇ। ਤੇ ਸਮੀਤ ਦੇ ਡੈਡੀ ਵਰਗੇ ਗਏ ਹੋਏ ਜੀ ਖੇਤ ਆਪਣੀ ਮੱਕੀ ਤੇ ਸਪਰੇਅ ਕਰਨ, ਆਉਣ ਵਾਲੇ ਨੇ। ਤੇ ਹੁਣ ਜੀ ਫਿਰ ਰੋਟੀ ਖਾਂਦੇ ਹਾਂ ਆਪਾਂ। ਤੇ ਚਲੋ ਜੀ, ਫਿਰ ਇੱਥੇ ਕਰਦੇ ਹਾਂ ਆਪਾਂ video the and. Like, share, comment ਜ਼ਰੂਰ ਕਰਿਆ ਕਰੋ ਜੀ ਤੇ ਆਪਣੇ ਚੈਨਲ ਨੂੰ ਕਰਿਓ ਵੱਧ ਤੋਂ ਵੱਧ ਸਬਸਕ੍ਰਾਈਬ। ਧੰਨਵਾਦ ਜੀ।